ਆਹ ਵਾਲੀ ਜਗ੍ਹਾ ਸੀ ਆਪਣੀ ਗ੍ਰਹਿਣ ਵਿਲੇਜ ਦੀ ਕੈਂਪ ਸਾਈਟ। ਇੱਥੇ ਰੁਕੇ ਸੀਗੇ ਤੇ ਐਕਸਰਸਾਈਜ਼ ਵਗੈਰਾ ਕੀਤੀ ਸੀ ਤੇ ਰਾਤ ਦਾ ਡਿਨਰ ਵਗੈਰਾ ਵੀ ਕੀਤਾ ਸੀ। ਖੁੱਲ੍ਹਾ ਵਾਤਾਵਰਨ ਹੈ, ਦੂਰ ਦੂਰ ਤੱਕ ਪਹਾੜ ਨਜ਼ਰ ਆਉਂਦੇ ਹੋਏ ਤੇ ਉਹਨਾਂ 'ਤੇ ਰੁੱਖ ਵੀ ਨਜ਼ਰ ਆਉਂਦੇ ਹੋਏ ਲੱਗੇ ਤੇ ਉੱਚੇ ਸਾਰੇ ਦੇਵਦਾਰ ਦੇ ਦਰਖਤ ਤੇ ਸੋਹਣਾ ਤੇ ਖੁੱਲ੍ਹਾ ਵਾਤਾਵਰਨ।
ਬ੍ਰੇਕਫਾਸਟ ਲੱਗ ਚੁੱਕਾ ਵਾ। ਆਂਡੇ ਆਪਾਂ ਖਾਣੇ ਨਹੀਂ, ਦੁੱਧ, ਕੌਫੀ, ਕੌਰਨਫਲੇਕਸ ਤੇ ਆਹ ਆਹ ਕੀ ਹੈ? ਇਹ ਸਾਂਬਰ ਸੁੰਬਰ ਲੱਗਦਾ ਪਿਆ, ਪਤਾ ਨਹੀਂ ਕੀ ਹੈ, ਹਜੇ ਅੱਧਾ ਪਚੱਜਾ ਹਜੇ ਆਇਆ ਨਹੀਂ। ਤੇ ਇਹ 'ਚ ਹੈਗਾ ਗਰਮ ਪਾਣੀ, ਠੀਕ ਹੈ। ਇਹ 'ਚ ਪਰਾਂਠੇ ਆ ਤੇ ਪਤਾ ਕੀਤਾ ਸੀ ਆਹ ਸਬਜ਼ੀ ਆ।
ਅੱਛਾ, ਕੱਲ ਵੇਖੇ ਸੀ ਬੰਦੇ, ਉਹ ਵੀ ਐ ਪੂਰਾ ਵਧੀਆ, ਉਹਨਾਂ ਨੂੰ ਆਉਂਦਾ ਸੀ ਆ। ਮੈਨੂੰ ਲੱਗਿਆ ਰੁਮਾਲੀ ਰੋਟੀ ਬਣਾਈ ਜਾਂਦੇ ਆ। ਮੈਂ ਸਿੱਖਦਾ ਮੈਂ ਰੁਮਾਲੀ ਰੋਟੀ ਬਣਾਉਣਾ, ਪਰ ਬਾਅਦ ਚ ਪਤਾ ਲੱਗਿਆ ਕਿ ਖੇਡ ਆ ਇਹ।
ट्रांस में डांस करते करते ना नचाएंगे उसको भी नचाएंगे।
ਨਹੀਂ ਠੀਕ ਹੈ ਯਾਰ। ਇਹਦਾ ਨਾਮ ਕੀ ਹੈ ਇਹਦਾ? ਹੈ ਲਿਪੋ ਡਿਪੋ, ਡਿਪੋ, ਓਕੇ। ਉਹ ਕਹਿੰਦਾ ਨਾ ਐਦਾਂ ਸੱਟ ਕੇ ਵੀ ਵਾਪਸ ਆ ਜਾਊਗਾ ਇਹ ਹੈ।
टेक्निक है ना।
ਓਕੇ,
ਠੀਕ ਹੈ, ਚਲੋ ਇੱਧਰ ਖਾ ਰਹੇ ਆਪਾਂ ਬ੍ਰੇਕਫਾਸਟ।
Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਇੱਕ ਨਵੇਂ ਦਿਨ ਇੱਕ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਵਾਂ। ਕੱਲ੍ਹ ਆਪਾਂ ਪੁੱਜ- ਪਹੁੰਚ ਗਏ ਸੀ ਗ੍ਰਹਿ ਪਿੰਡ ਤੇ ਗ੍ਰਹਿ ਪਿੰਡ ਦੇ ਵਿੱਚ ਪਹੁੰਚਣ ਦਾ ਕਾਰਨ ਇੱਕ ਹੀ ਸੀ, ਆਪਾਂ ਕਰ ਰਹੇ ਹਾਂ sar pass. Kasol ਤੋਂ ਕੱਲ੍ਹ ਚਾਲੇ ਪਾਈ ਸੀ। ਚਾਲੇ ਪਾਉਣ ਤੋਂ ਬਾਅਦ ਪਹਿਲਾ ਕੈਂਪ ਸਟੇ ਹੈਗਾ ਆਪਣਾ ਗ੍ਰਹਿਣ ਪਿੰਡ ਤੇ ਉਹਦੇ ਲਗਭਗ ਇਹ ਪੈਡਾ ਆਪਾਂ ਤੈਅ ਕੀਤਾ ਸੀ ਆ ਸੱਤ ਕਿਲੋਮੀਟਰ ਦਾ। ਤੇ ਅੱਜ ਆਪਾਂ ਜਾਣਾ ਮਿੰਤੈਚ। ਮਿੰਤੈਜ ਸੈਕਿੰਡ ਕੈਂਪ ਸਾਈਟ ਆ ਤੇ ਉਹ ਅੱਜ ਆਪਾਂ ਪੁੱਜਾਂਗੇ। ਤੇ ਰਸਤੇ ਵਿੱਚ ਜਿਹੜੀ ਹੈਗੀ ਆ ਸਾਰੀ ਕਹਿੰਦੇ ਟਰੀ ਲਾਈਨ ਦੇ ਵਿੱਚ ਹੋ ਕੇ ਜਾਣਾ ਮੈਂ ਤੇ ਉਹ ਵੀ ਛੇ ਜਾਂ ਸੱਤ ਕਿਲੋਮੀਟਰ ਦਾ ਪੈਡ ਪੈਡਾ ਹੈਗਾ। ਇਸ ਟਾਈਮ ਆਪਾਂ ਖੜ੍ਹੇ ਆ ਕਿੰਨੀ ਹਾਈਟ 'ਤੇ? ਤੇਈ ਸੌ ਸੰਤਾਲੀ ਮੀਟਰ ਦੀ ਹਾਈਟ 'ਤੇ ਆ ਤੇ ਫੁੱਟਾਂ ਦੇ ਵਿੱਚ ਹੈਗਾ ਸੱਤ ਹਜ਼ਾਰ ਸੱਤ ਸੌ ਨੌ ਫੁੱਟ। ਤੇ ਆਪਾਂ ਇਹ ਟਰੈਕ ਕਰ ਰਹੇ ਹਾਂ ਉਹ ਕੰਪਨੀ ਨਾਲ ਕਰ ਰਹੇ ਹਾਂ ਤੇ ਪਿਛਲੀ ਵੀਡੀਓ 'ਚ ਵੀ ਦੱਸਿਆ ਤੇ ਇਸ ਵੀਡੀਓ 'ਚ ਵੀ ਦੱਸੇ ਦੱਸ ਰਿਹਾ ਮੈਂ, ਕਿਉਂਕਿ ਜਿਹੜੇ ਬੰਦੇ ਆਪਣੇ ਨਵੇਂ ਜੁੜੇ ਹੁੰਦੇ ਹਨ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਆਪਾਂ ਕੀ ਚੀਜ਼ ਕਰ ਰਹੇ ਹਾਂ ਹੁਣ। ਤੇ ਕੰਪਨੀ ਹੈਗੀ trek Yaari, ਉਹਨਾਂ ਨਾਲ ਆਪਾਂ ਵੱਧ ਰਹੇ ਹਾਂ ਤੇ ਇਹਨਾਂ ਨੇ ਲਗਭਗ ਆਪਣੇ ਤੋਂ ਲਿੱਤਾ ਵਾ ਛੇ ਹਜ਼ਾਰ ਰੁਪਈਆ ਪੂਰੇ ਪੰਜ ਦਿਨਾਂ ਦਾ, ਜਿਹਦੇ ਵਿੱਚ ਆਪਣਾ ਸਾਰਾ ਬ੍ਰੇਕਫਾਸਟ, ਲੰਚ, ਡਿਨਰ ਤੇ ਵਿਚਾਲੇ ਜਿਹੜੇ ਸਨੈਕਸ ਜਾਂ ਕੋਈ ਆਪਣਾ ਹੋਰ ਕੋਈ ਚੀਜ਼ ਖਾਣ ਪੀਣ ਦੀ ਆ ਉਹ ਦੇਣਗੇ, ਪਾਣੀ ਪੂਣੀ ਵਗੈਰਾ ਵੀ ਇਹ ਪ੍ਰੋਵਾਈਡ ਕਰਵਾਉਣਗੇ। ਤੇ ਸਹੀ ਹੈ ਸਿਸਟਮ ਤੇ ਇਹਦੇ ਵਿੱਚ ਆਪਾਂ ਹੁਣ ਅੱਗੇ ਵਧਣਾ। ਤੇ ਗ੍ਰਹਿਣ ਪਿੰਡ ਤੋਂ ਆਪਾਂ ਚਾਲੇ ਪਾਉਣੇ ਆ ਤੇ ਆਪਾਂ ਹੁਣ ਰੈਡੀ ਆ। ਤੇ ਇੱਥੋਂ ਦਾ ਝਾਕਾ ਆ ਰਿਹਾ। ਇਹ ਜਿਹੜੇ ਟੈਂਟ ਹੈਗੇ ਆ ਕਿਸੇ ਹੋਰ ਕੰਪਨੀ ਦੇ ਲੱਗੇ ਹੋਏ ਆ, ਆਪਣੀ ਕੈਂਪ ਸਾਈਟ ਹੈਗੇ ਉਧਰਲੇ ਪਾਸੇ, ਉਹ ਆਪਾਂ ਤੁਹਾਨੂੰ ਸਵੇਰੇ ਦ੍ਰਿਸ਼ ਦਿਖਾਤਾ ਸੀ ਆ। ਤੇ ਇੱਥੋਂ ਦਾ ਵੀ ਦ੍ਰਿਸ਼ ਸਾਰਾ ਦੇਖਣ ਵਾਲਾ, ਇੱਥੋਂ ਪੂਰਾ ਤੁਹਾਨੂੰ ਗ੍ਰੀਨ ਵੈਲੀ ਨਜ਼ਰ ਆਉਂਦੀ ਹੋਊਗੀ। ਇਹ ਪਾਰਵਤੀ ਵੈਲੀ ਆ ਜਿੱਥੇ ਆਪਾਂ ਇਸ ਟਾਈਮ ਖੜੇ ਆ। ਤੇ ਸਾਹਮਣੇ ਹੈਗੇ ਆਪਣੇ ਟਰੈਕ ਲੀਡਰ ਅਭਿਸ਼ੇਕ ਜੀ।
चले भाजी,
ਠੀਕ ਹੈ, ਚਲਤੇ ਆ, ਰੈਡੀ ਹੋ ਗਏ ਆਪਾਂ ਪੂਰੇ।
चलते सर, बस चलते हैं अब।
ਹਾਂ, ਅੱਜ ਆਪਾਂ ਪਹੁੰਚ ਜਾਂਗੇ। ਸੱਤ ਕਿਲੋਮੀਟਰ ਹੋਊਗਾ ਅੱਜ ਦਾ ਪੈਡਾ?
छः छः तक है भाजी, क्या कहते हो, छः सात तक चले जाता है, डेढ़ दो बजे तक अपन रीच कर लेंगे।
ਛੇ, ਮੈਂ ਸੱਤ ਕਿਲੋਮੀਟਰ ਕਹਿਤਾ। ਓਕੇ, ਠੀਕ ਹੈ, ਛੇ ਕਿਲੋਮੀਟਰ ਕਹਿ ਰਹੇ ਬਾਈ ਜੀ। ਤੇ ਆਪਾਂ ਹੁਣ ਨਿਕਲਣਾ ਵਾ ਮਿੰਤਾਚ ਲਈ। ਤੇ ਬਾਕੀ ਟੀਮ ਜਿਹੜੇ ਮੈਂਬਰ ਹੈਗੇ ਆ, ਪੰਜ ਆਏ ਸੀ ਅਸੀਂ, ਪੰਜ ਆਏ ਸੀ ਜਿਹਦੇ ਵਿੱਚ ਆਪਣਾ ਇੱਕ ਬੰਦਾ, ਪੰਜ ਆਏ ਸੀ ਜਿਹਦੇ ਵਿੱਚ ਇੱਕ ਬੰਦਾ ਆਪਣਾ ਛੱਡ ਗਿਆ ਵਾ ਵਿੱਚ ਵਿਚਾਲੇ, ਤੇ ਚਾਰ ਬੰਦੇ ਅਸੀਂ ਰਹਿ ਗਏ ਆ।
चलिए सर चलिए, टीम ट्रैकर।
ਉਹ ਹੁਣ ਆਪਾਂ ਗਾਂਹ ਬਦਲਨੇ ਆ, ਵੱਧ ਰਹੇ ਆ ਮਿੰਤਾਚ ਤੋਂ। ਜਿਹੜਾ ਤੁਸੀਂ ਆਹ ਦੇਖ ਰਹੇ ਹੋ ਸਾਰਾ, ਇਹ ਤਾਂ ਕੈਂਪ ਸਾਈਟ ਆ ਜਿਹੜੇ ਟਰੈਕ ਕਰਨ ਆਉਂਦੇ ਆ। ਤੇ ਆਪਣੀ ਕੈਂਪ ਸਾਈਟ ਸੀ ਉੱਥੇ, ਤੇ ਸਾਹਮਣੇ ਹੈਗਾ ਗ੍ਰੈਂਡ ਵਿਲੇਜ। ਤੇ ਸਾਰੇ ਜਿਹੜੇ ਘਰ ਬਣੇ ਹੋਏ ਝੌਂਪੜੀਦਾਰ ਬਣੇ ਹੋਏ ਆ, ਕਿਉਂਕਿ ਬਰਫ਼ ਕਰਕੇ ਇੱਥੇ ਦਿੱਕਤ ਆ ਜਾਂਦੀ ਹੈ। ਤੇ ਵੈਸੇ ਸਾਰਿਆਂ ਨੂੰ ਪਤਾ ਹੀ ਹੈ ਕਿ ਜਿੱਥੇ ਜ਼ਿਆਦਾ ਬਰਫ਼ ਪੈਂਦੀ ਹੈ ਉੱਥੇ ਝੌਂਪੜੀਦਾਰ ਘਰ ਹੀ ਜ਼ਿਆਦਾ ਬਣਦੇ ਆ। ਤੇ ਚਾਲੇ ਪਾਤੇ ਅਸੀਂ, ਤੇ ਟੀਮ ਆਪਣੀ ਅੱਗੇ ਜਾਂਦੀ ਹੋਈ ਆ ਤੇ ਆਪਾਂ ਥੋੜ੍ਹਾ ਜਿਹਾ ਪਿੱਛੇ।
ये सब बीज बोने जा रहे हैं सारे ऊपर।
ਪਹਿਲਾ ਸਟੇ ਲਿੱਤਾ ਇੱਥੇ ਆਪਾਂ, ਬੈਠੇ ਹਾਂ, ਪਾਣੀ ਪੂਣੀ ਪੀ ਰਹੇ ਹਾਂ।
आप बताइए आपको यार,
ਤੇ ਲੀਡਰ ਸਾਹਿਬ ਖੜੇ ਦਿੱਲੀ ਵਾਲੇ ਤੇ ਪ੍ਰਯਾਗਰਾਜ ਵਾਲੇ ਬੰਦੇ।
यहाँ हमारा लंच पॉइंट है, वहाँ चार लेवल है आज ना, एक ही बार तीन और करने होगा।
ਤੇ ਥੱਲੇ ਛੱਡਿਆ ਆਪਾਂ ਗ੍ਰਹਿ ਵਿਲੇਜ ਨੂੰ।
कल कैसे आ जाएगा वो पूरा।
ਇਹ ਅੱਜ ਦਾ ਟਰੈਕ ਜਿਹੜਾ ਹੈਗਾ ਆਪਣਾ ਲਗਭਗ ਟਰੀ ਲਾਈਨ ਦੇ ਵਿੱਚ ਹੀ ਰਹੂਗਾ, ਦੇਵਦਾਰ ਦੇ ਦਰਖਤ ਨਾਲ ਘਿਰਿਆ ਹੋਊਗਾ। ਤੇ ਜਮਾਂ ਥੱਲੋਂ ਆਪਾਂ ਡੀਪ ਤੋਂ ਆਏ ਹਾਂ। ਤੇ I think so ਲਗਭਗ ਆਪਾਂ ਇੱਕ ਜਾਂ ਡੇਢ ਕਿਲੋਮੀਟਰ ਦਾ ਪੈਡਾ ਤੈਅ ਕਰ ਲਿਆ ਵਾ। ਤੇ ਇੱਥੇ ਲੀਡਰ ਸਾਹਿਬ ਬੈਠੇ ਆ, ਕਹਿੰਦੇ ਆ ਪਾਣੀ ਪੂਣੀ ਪੀਓ, ਰੈਸਟ ਕਰੋ, ਤੇ ਫਿਰ ਆਪਾਂ ਗਾਂਹ ਫਿਰ ਵਧਦੇ ਹਾਂ। ਜਿਹੜਾ ਟਰੈਕ ਸਾਰਾ ਟਰੀ ਲਾਈਨ ਦੇ ਵਿੱਚ ਹੋ ਕੇ ਅੱਜ ਆਪਾਂ ਕਰਨਾ ਮਿੰਤਾਚੇ ਤੱਕ, ਮਿੰਤਾਚ। ਓਕੇ।
ਰੁਕੇ ਸੀ ਇੱਥੇ। ਤੇ ਵੈਸੇ ਜਿਹੜਾ ਅੱਜ ਦਾ ਜਿਹੜਾ ਟਰੈਕ ਕਰ ਰਹੇ ਹਾਂ, ਇਹਦੇ ਵਿੱਚ ਕੋਈ ਵਾਟਰ ਦਾ ਸੋਰਸ ਨਹੀਂ ਹੈਗਾ, ਨੈਚੁਰਲ ਵਾਟਰ ਸੋਰਸ, ਠੀਕ ਹੈ ਜੀ, ਜਿੱਥੋਂ ਆਪਾਂ ਬੋਤਲਾਂ ਵਗੈਰਾ ਫਿਲਅਪ ਕਰ ਸਕੀਏ। ਇਸ ਕਰਕੇ ਇਹ ਲਾਸਟ ਹੈ ਸ਼ਾਇਦ ਮੈਂ ਨਾ, ਇਸ ਤੋਂ ਬਾਅਦ ਆਊਗੀ ਕੋਈ ਕਿ ਨਹੀਂ?
आइए आइए, अभी तो पूरी आएगी दुकान है, जहाँ जहाँ लंच पॉइंट है वहाँ दुकान है,
ਦੁਕਾਨ ਆਏਗੀ ਇੱਕ ਇੱਕ ਆਏਗੀ ਦੁਕਾਨ ਹੈ, ਠੀਕ ਹੈ। ਫਿਰ ਆਗੇ ਨਹੀਂ ਮਿਲੇਗੀ, ਆਗੇ ਨਹੀਂ ਮਿਲੇਗੀ, ਠੀਕ ਹੈ।
आगे नहीं मिलेगी।
ਮਤਲਬ ਕਿ ਨੈਚੁਰਲ ਵਾਟਰ ਦਾ ਸੋਰਸ ਨਹੀਂ ਹੈਗੇ ਤੇ ਇੱਦਾਂ ਦੁਕਾਨਾਂ ਆਉਣਗੀਆਂ, ਦੁਕਾਨਾਂ ਤੋਂ ਤੁਸੀਂ ਪਾਣੀ ਪੀ ਸਕਦੇ ਹੋ। ਜੇ ਬੋਤਲ ਖਤਮ ਹੁੰਦੀ ਹੈ ਤਾਂ ਉੱਥੋਂ ਪਰਚੇਜ਼ ਕਰ ਸਕਦੇ ਹੋ। ਤੇ ਆਪਾਂ ਨਿੰਬੂ ਪਾਣੀ ਵੀ ਲਿੱਤਾ ਇਹਨਾਂ ਤੋਂ ਪੀਣ ਵਾਸਤੇ ਤੇ ਇੱਥੇ ਰੈਸਟ ਕੀਤੀ ਥੋੜ੍ਹਾ ਟਾਈਮ। ਤੇ ਦੋ ਕਿਲੋਮੀਟਰ ਦਾ ਪੈਂਡਾ ਆਪਾਂ ਲਗਭਗ ਤੈਅ ਕਰ ਚੁੱਕੇ ਹਾਂ ਤੇ ਪੱਚੀ ਸੌ ਛੱਬੀ ਸੌ ਮੀਟਰ ਉਚਾਈ 'ਤੇ ਆਪਾਂ ਆ ਚੁੱਕੇ ਹਾਂ। ਲਾ ਲਓ ਅੰਦਾਜ਼ਾ ਕਿ ਤਿੰਨ ਸੌ ਮੀਟਰ ਦੀ ਆਪਾਂ ਐਲੀਵੇਸ਼ਨ ਗੇਨ ਕਰ ਚੁੱਕੇ ਹਾਂ। ਤੇ ਦੇਵਦਾਰ ਦਰਖਤ ਪੂਰੇ ਘਣੇ ਨਜ਼ਰ ਆਉਂਦੇ ਹੋਏ। ਇਹ ਬਹੁਤ ਵੱਡਾ ਦਰਖਤ ਹੈ ਜਿਹੜਾ ਕਿ ਇੱਥੇ ਡਿੱਗਿਆ ਪਿਆ ਸੀ, ਉਹ ਤਾਂ ਚੱਲ ਕੱਟਿਆ ਹੋਇਆ ਵਾ ਤੇ ਪਰ ਇਹ ਜੜੋਂ ਹੀ ਆਪੇ ਡਿੱਗਿਆ ਹੋਇਆ। ਇਹ ਡਿੱਗਣ ਦਾ ਕਾਰਨ ਇਹ ਹੈ, ਜਦੋਂ ਇੱਥੇ ਬਰਫ਼ਬਾਰੀ ਹੁੰਦੀ ਹੈ ਤੇ ਜਿਹੜੀ ਹੈਵੀ ਸਨੋਫਾਲ ਹੁੰਦੀ ਹੈ, ਇਹੋ ਜਿਹੇ ਦਰਖਤਾਂ ਨੂੰ ਨਾਲ ਲੈ ਕੇ ਡਿੱਗ ਪੈਂਦੀ ਹੈ। ਤੇ ਉਹ ਐਂਡ ਤੱਕ ਆ, ਦੇਖੋ ਜੀ ਕਿੰਨਾ ਲੰਬਾ ਸੀ। ਉਸ ਤੋਂ ਵੀ ਅੱਗੇ ਹੈ, ਟੁੱਟੇ ਹੋਏ ਤੋਂ ਪਹਾੜ ਤੋਂ ਵੀ ਅੱਗੇ ਲੰਬਾ ਵਾ ਬਹੁਤ ਜ਼ਿਆਦਾ। ਕਿਆ ਬਾਤ ਹੈ, ਦੋ ਦੋ ਸਿਲੰਡਰ ਉਹ ਵੀ ਸਿਰ 'ਤੇ ਚੱਕੇ ਹੋਏ ਤੇ ਡੀਸੈਂਟ ਕਰ ਰਿਹਾ, ਜਿਹਦੇ ਵਿੱਚ ਲੱਤਾਂ ਦਾ ਪੂਰਾ ਜ਼ੋਰ ਲੱਗਦਾ। ਇਹ ਕਪੈਸਿਟੀ ਇਹਨਾਂ ਪਹਾੜੀਆਂ ਲੋਕਾਂ ਦੇ ਵਿੱਚ ਹੀ ਮਿਲ ਸਕਦੀ ਹੈ। ਤੇ ਇੱਧਰਲੇ ਪਾਸੇ ਖੇਤੀ ਕਰਦੇ ਹੋਏ, ਠੀਕ ਹੈ ਜੀ, ਬੀਜ ਵਗੈਰਾ ਪਾਉਂਦੇ ਹੋਏ। ਜਿਹੜੀ ਇਹ ਖੇਤੀ ਹੋ ਰਹੀ ਹੈ, ਇਹ ਉਹੀ ਖੇਤੀ ਹੈ ਜਿਹਦੇ ਕਰਕੇ ਇਜ਼ਰਾਈਲ ਲੋਕ ਕਸੋਲ ਚ ਆਉਂਦੇ ਆ। ਤੇ ਬਹੁਤ ਵੱਡੇ ਖੇਤ ਹੈ, ਤੁਸੀਂ ਦੇਖ ਸਕਦੇ ਹੋ। ਇਹ ਸਾਰੇ ਪਹਾੜ ਦੇ ਵਿੱਚ ਉਹ ਖੇਤੀ ਹੋ ਰਹੀ ਹੈ। ਤੇ ਇਸ ਚੀਜ਼ ਨੂੰ ਆਪਾਂ ਪ੍ਰਮੋਟ ਤਾਂ ਨਹੀਂ ਕਰਦੇ, ਚੀਜ਼ ਖਤਰਨਾਕ ਹੈ ਇਹ, ਪਰ ਜਸਟ ਫੋਰ ਨੌਲੇਜ ਦੱਸ ਰਿਹਾ। ਇਸ ਟਰੈਕ ਦੇ ਵਿੱਚ ਤੁਹਾਨੂੰ ਆਮ ਕਰਕੇ ਇਹ ਚੀਜ਼ਾਂ ਦੇਖਣ ਨੂੰ ਵੀ ਮਿਲ ਸਕਦੀਆਂ, ਇਹੋ ਜਿਹੀ ਖੇਤੀ। ਲਓ ਜੀ, ਚਾਕੂ ਤਾਂ ਨਹੀਂ ਹੈਗਾ, ਹੱਥ ਨਾਲ ਹੀ ਸੇਬ ਤੋੜਿਆ। ਉਹ ਵੰਡ ਰਹੇ ਆ ਅਭਿਸ਼ੇਕ ਜੀ।
ले लो आप एक और भी।
ਇਹ ਪਹਿਲੀ ਵਾਰੀ ਵੇਖਿਆ ਜਿਹੜਾ ਹੱਥ ਨਾਲ ਸੇਬ ਤੋੜ ਕੇ ਖਾਧਾ ਆਪਾਂ।
हाँ खाओ खाओ खाओ। हाँ मैं निकालता हूँ अपने के लिए, कोई दिक्कत नहीं। लो पाजी एक और ले लो, एक और ले लो, हो जाएगी दो तो एडजस्ट हो जाएंगे।
ਖਾਂਦੇ ਹਾਂ। ਨਹੀਂ, ਮੈਂ ਖਾ ਲੂੰ ਇੱਕ। ਓਕੇ, ਦੋ ਲੈ ਲਓ।
चलो आप नहीं ले रहे?
Thank you.
मैं ਲੋਕੇਸ਼ਨ ਖੂਬਸੂਰਤ ਹੈ ਸਾਰੀ ਇਹ ਬੈਠਣ ਵਾਸਤੇ। ਤੇ ਆਹ ਟਰੈਕ ਲੀਡਰ ਆਪਣੇ ਤੇ ਇੱਧਰ ਆਪਣੀ ਸਾਰੀ ਟੀਮ ਆ। ਬਾਈ ਜੀ ਦਿੱਲੀ ਵਾਲੇ ਘੈਂਟ ਚੀਜ਼ ਲੈ ਕੇ ਆਏ ਆ, ਇੱਕ ਚਨਾ ਤੇ ਨਾਲ ਹੈਗਾ ਵਾ ਪੰਜਾਬ ਦੀ ਸ਼ਾਨ। ਖੁੱਲ ਜਾ ਭਰਾ, ਕੀ ਕਰੀ ਜਾਂਦਾ। ਗੁੜ, ਚਨਾ ਤੇ ਗੁੜ ਖਾਵਾਂਗੇ ਤੇ ਸਾਹਮਣੇ ਵਿਊ ਦੇਖਦੇ ਹੋਏ ਦੇਵਦਾਰ ਦੇ ਦਰਖਤਾਂ ਦੇ ਵਿੱਚ। ਇਸ ਟਰੈਕ ਦੇ ਵਿੱਚ ਇੰਨੀ ਸ਼ਾਂਤੀ ਹੈ ਕਿ ਤੁਹਾਨੂੰ ਪੰਛੀਆਂ ਦੀ ਆਵਾਜ਼ ਆਰਾਮ ਨਾਲ ਸੁਣਨ ਨੂੰ ਮਿਲ ਸਕਦੀ ਹੈ। ਹਰ ਤਰੀਕੇ ਦਾ ਪੰਛੀ ਇੱਥੇ ਆਪਦਾ ਮਧੁਰ ਧੁਨ ਨਾਲ ਤੁਹਾਨੂੰ ਖੁਸ਼ ਕਰਦੇ ਆ। ਤੇ ਟਰੈਕ ਦੇ ਵਿੱਚ ਮਤਲਬ ਕਿ ਟਰੈਕਰ ਘੱਟ ਹੋਣ ਕਰਕੇ ਟਰੈਕ ਦੀ ਖੂਬਸੂਰਤੀ ਹੋਰ ਵੀ ਵੱਧ ਚੁੱਕੀ ਹੈ। ਨਹੀਂ ਤਾਂ ਵੀਹ ਵੀਹ ਪੱਚੀ ਪੱਚੀ ਬੰਦਿਆਂ ਦਾ ਗਰੁੱਪ ਵੈਸੇ ਹੀ ਜਾਂਦਾ ਰਹਿੰਦਾ, ਜਿਹਦੇ ਵਿੱਚ ਸ਼ੋਰ ਸ਼ਰਾਬਾ ਬਹੁਤ ਜ਼ਿਆਦਾ ਹੁੰਦਾ। ਪਰ ਕੁਦਰਤੀ ਆਪਣਾ ਗਰੁੱਪ ਛੋਟਾ ਸੀ ਆ ਤੇ ਮਜ਼ਾ ਵੀ ਪੂਰਾ ਆ ਰਿਹਾ। ਐਡਿਟ ਕਰ ਲੈਂਗੇ। ਚਲ, ਆ ਵੱਡਾ ਸਾਰਾ ਪੱਥਰ ਮਿਲਿਆ। ਬਾਈ ਕਹਿੰਦੇ ਜੇ ਇਹੀ ਪੱਥਰ ਥੱਲੇ ਹੁੰਦਾ ਤੇ ਇਹਦੇ ਤੇ ਨਾਮ ਲਿਖਿਆ ਹੋਣਾ ਸੀ, ਦਿਲ ਵਾਏ ਹੋਣੇ ਸੀ ਤੇ ਨਾਲ ਤੀਰ ਵੀ ਲੱਗੇ ਹੋਣੇ ਸੀ। ਕਾਫੀ ਵੱਡਾ ਪੱਥਰ ਹੈ, ਕੋਈ ਕਿਸੇ ਪਹਾੜ ਦਾ ਲੱਗਦਾ ਡਿੱਗ ਗਿਆ ਹੋਣਾ ਇੱਥੇ ਆ ਕੇ ਉੱਤੋਂ ਟੁਕੜਾ। ਇੱਥੋਂ ਦੇਖ ਸਕਦੇ ਆ ਆਹ ਸਾਰਾ ਉੱਤੋਂ ਤੱਕ। ਇਹ ਹੈਗੀ ਆਪਣੀ ਕੈਂਪ ਸਾਈਟ। ਇਹ ਤਾਂ ਕਿਸੇ ਬੰਦੇ ਨੇ ਆਪਦਾ ਲਾਇਆ ਖਾਣ ਪੀਣ ਦਾ। ਤੇ ਇੱਧਰਲੇ ਪਾਸੇ ਹੈਗੇ ਆਪਣੇ ਟੈਂਕ ਟੈਂਟ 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 ਹੀ ਕਹਿਣ ਲੱਗਾ ਸੀ, ਟੈਂਕ। ਤੇ ਆ ਆਪਣੇ ਟਰੈਕ ਲੀਡਰ ਤੇ ਇਹ ਹੈਗੇ ਆਪਣੇ ਟੈਂਟ, ਇੱਥੇ ਆਪਾਂ ਕਰਨਾ ਸਟੇ। ਤੇ ਮਿੰਥਾਜ ਪਹੁੰਚ ਚੁੱਕੇ ਹਾਂ ਆਪਾਂ ਤੇ ਅੱਜ ਦਾ ਸਟੇ ਇੱਥੋਂ ਤੱਕ ਹੈ ਤੇ ਨੀਅਰ ਅਬਾਊਟ ਆਪਾਂ ਇਸ ਟਾਈਮ ਜਿਹੜੀ ਐਲੀਵੇਸ਼ਨ ਤੇ ਹੈਗੇ ਆ, ਉਹ ਹੈਗੀ ਗਿਆਰਾਂ ਹਜ਼ਾਰ ਫੁੱਟ ਤੇ। ਤੇ ਇੱਕ ਟੈਂਟ ਸਾਹਮਣੇ ਲੱਗਿਆ, ਉਹ ਹੋਰ ਕੰਪਨੀ ਦਾ ਤੇ ਆਪਣੇ ਇੱਧਰ ਹੈ। ਇੱਥੇ ਰੁਕਾਂਗੇ, ਹੁਣ ਐਕਸਰਸਾਈਜ਼ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਆਪਣਾ ਲੰਚ ਵਗੈਰਾ ਜਿਹੜਾ ਲੈ ਕੇ ਆਏ ਪੈਕਡ, ਉਹ ਖਾਵਾਂਗੇ। ਤੇ ਵਿਊ ਇੰਨਾ ਸੋਹਣਾ ਕਿ ਚਾਰੇ ਪਾਸੇ ਤੁਹਾਨੂੰ ਹਾਫ ਤਿੰਨ ਸੌ ਸੱਠ ਪੈਂਦਾ, ਕਿਉਂਕਿ ਇੱਧਰ ਪਾਸੇ ਦਾ ਦੇਵਦਾਰ ਦੇ ਦਰਖਤ ਆ ਜਾਂਦੇ ਆ। ਆਹ ਥੋੜ੍ਹੇ ਜਿਹੇ ਸਾਹਮਣੇ ਇੱਕ ਥੋੜ੍ਹਾ ਜਿਹਾ ਦਿੰਦਾ ਵਿਊ, ਜਿੱਥੇ ਬਰਫ਼ ਪਈ ਹੋਈ ਹੈ ਪਹਾੜਾਂ ਤੇ, ਤੇ ਇੱਧਰ ਪਾਸੇ ਥੋੜ੍ਹੇ ਉੱਚੇ ਪਹਾੜ ਆ, ਇਹਨੂੰ ਆਪਾਂ ਕ੍ਰੋਸ ਕਰਨਾ ਵਾ। ਇੱਧਰ ਹੀ ਜਾਣਾ ਆਪਾਂ ਅਗਲੇ ਦਿਨ, ਕਿੱਧਰ ਨਿਕਲਣਾ? ਇੱਧਰੋਂ ਨਿਕਲਣਾ?
वो दिख रहा वो है आपको नेक्स्ट डे का डेस्टिनेशन टॉप।
ਓਕੇ, ਨਿਕਲਣਾ ਵਹਾਂ ਸੇ ਟੌਪ, ਠੀਕ ਹੈ। ਤੇ ਇੱਧਰਲੇ ਪਾਸੇ ਵਿਊ ਮਿਲਦਾ ਬਹੁਤ ਸੋਹਣਾ, ਇੱਧਰ ਪਾਸੇ ਪਰਬਤ ਤੇ ਉਹਦੇ ਉੱਤੇ ਪਈ ਹੋਈ ਬਰਫ਼, ਚਿੱਟੀ ਚਾਦਰ।
पता ना कौन सा कहाँ जाएगा।
कल ऐसे कल आंख बंद करके आंख बंद करके हो गया कल मतलब।
ਚੱਲ ਕੋਈ ਗੱਲ ਨਹੀਂ, ਐਕਸਰਸਾਈਜ਼ ਕਰਨ ਲੱਗੇ ਹੁਣ ਆਪਾਂ।
मेन प्रोसेस है क्लॉकवाइज एंटी क्लॉकवाइज जैसा
ਇਹ ਜ਼ਰੂਰੀ ਹੈ ਕਿਉਂਕਿ ਸਰੀਰ ਸਾਰਾ ਗਰਮ ਹੁੰਦਾ ਵਾ ਤੇ ਸਰੀਰ ਦੇ ਵਿੱਚ ਜਿਹੜਾ ਹੁੰਦਾ ਕ- ਮਤਲਬ ਕਿ ਕਸਾ ਆ ਜਾਂਦਾ।
ठीक
ਐਕਸਰਸਾਈਜ਼ ਕਰਨ ਨਾਲ ਇਹ ਹੁੰਦਾ ਕਿ ਥੋੜ੍ਹਾ ਜਿਹਾ ਜਿਹੜਾ ਸਰੀਰ ਢਿੱਲਾ ਪੈਂਦਾ, ਰੈਸਟ ਮੋਡ 'ਚ ਆ ਜਾਂਦਾ। ਹੁਣ ਆਪਾਂ ਇੱਥੇ ਰੁਕ ਕੇ ਕਰਾਂਗੇ ਸਟ੍ਰੈਚਿੰਗ ਤੇ ਉਸ ਤੋਂ ਬਾਅਦ ਕਰਾਂਗੇ ਲੰਚ।
ये वाले ना, इस हाथ से इसको करा, स्ट्रेच किया, फिर हाँ, चलो पहले पैर करते स्टार्ट।
ਸਾਹਮਣੇ ਸ਼ਾਨਦਾਰ ਵਿਊ ਤੇ ਇੱਧਰ ਪਾਸੇ ਆਪਣਾ ਲੰਚ। ਬੈਠੇ ਆ ਪੱਥਰ ਤੇ ਚੌਂਕੜੀ ਮਾਰ ਕੇ ਤੇ ਖਾ ਰਹੇ ਆ ਆਪਾਂ ਫਰਾਈਡ ਰਾਈਸ। ਇੱਕ ਗਰੁੱਪ ਹੋਰ ਆਇਆ ਸਾਹਮਣੇ, ਉਹ ਵੀ ਚਾਰ ਪੰਜ ਜਾਣੇ ਹੀ ਆ ਸ਼ਾਇਦ ਮੈਨੂੰ ਲੱਗਦਾ। ਤੇ ਇੱਧਰ ਆਪਣਾ ਗਰੁੱਪ ਬੈਠਾ ਹੈ। ਅੱਗ ਚਲਾ ਲਈ ਆ ਬਾਈ ਨੇ ਤੇ ਇਹਦੇ ਕੋਲ ਬੈਠੇ ਸੀ ਆਪਾਂ। ਇਹ ਇਕੱਲਾ ਹੀ ਬੈਠਾ ਇੱਥੇ ਤੇ ਆਪਾਂ ਜਿਵੇਂ ਆਪਣੀ ਕੈਂਪ ਸਾਈਟ ਸੀ ਉਹਨੂੰ ਛੱਡ ਕੇ ਇਹਦੇ ਕੋਲ ਆਏ ਆ ਥੋੜ੍ਹਾ ਟਾਈਮ। ਮੈਂ ਕਿਹਾ ਬਹਿੰਦੇ ਹਾਂ, ਨਾਲ ਗੱਲਾਂ ਬਾਤਾਂ ਮਾਰਦੇ ਹਾਂ ਤੇ ਨਾਲ ਇਹਨੂੰ ਥੋੜ੍ਹੇ ਮੋਟੇ ਪੈਸੇ ਵਟਾਉਂਦੇ ਹਾਂ ਤੇ ਨਾਲ ਆਪਾਂ ਆਪਦੀ ਗ੍ਰੀਨ ਟੀ ਪੀਂਦੇ ਹਾਂ। ਗ੍ਰੀਨ ਟੀ ਆਪਾਂ ਲੈ ਕੇ ਆਏ ਹਾਂ ਆਪਦੀ। ਤੇ ਆਹ ਜਿਹੜੀ ਹੈਗੀ ਆ ਬਹੁਤ ਗਰਮ ਹੈ। ਮੈਂ ਲੱਗਿਆ ਇਹਨੂੰ, ਇਹ ਕਹਿੰਦਾ ਬੱਕਰੀ ਦੀ ਖਲ ਦੀ ਬਣੀ ਹੋਈ ਹੈ। ਖਲ ਕਹਿੰਦਾ ਪਿਆ, ਬੱਕਰੀ ਦੇ ਜਿਹੜੇ ਹੁੰਦੇ ਨਾ ਉਹ ਫਰ, ਉਹਦੀ ਬਣੀ ਹੋਈ ਹੈ, ਬੱਕਰਾ ਜਾਂ ਬੱਕਰੀ। ਤੇ ਇੱਧਰ ਇਹ ਬਈ ਸੌਂਦਾ ਵਾ, ਇੱਧਰ ਇਹਨੇ ਮੋਜੇ ਰੱਖੇ ਹੋਏ ਆ ਗਰਮ। ਤੇ ਇੱਧਰਲੀ ਸਾਈਡ ਹੈਗਾ ਵਾ ਇਹਦਾ ਸਮਾਨ ਖਾਣ ਪੀਣ ਦਾ ਲਾਇਆ ਹੋਇਆ ਵਾ। ਨਿੱਕੀ ਜਿਹੀ ਝੌਂਪੜੀ ਪਾ ਕੇ ਕੰਟੀਨ ਬਣਾਈ ਹੋਈ ਆ। ਕੰਮ ਸਾਰਾ ਲੱਕੜ ਤੇ ਚੱਲਦਾ ਇਹਦਾ, ਇਹਨੇ ਕੋਈ ਇਹਦਾ ਸਟੋਵ ਵਗੈਰਾ ਨਹੀਂ ਰੱਖਿਆ। ਬਾਈ ਕੋਲ ਆਪਾਂ ਜਰਾਬਾਂ ਲਿੱਤੀਆਂ ਵਾ, ਇਹ ਸਾਰੀ ਪੱਛਮ ਦੀਆਂ ਤੇ ਵਧੀਆ ਕੁਆਲਿਟੀ 'ਚ ਬਣੀਆਂ ਹੋਈਆਂ ਤੇ ਗਰਮੈਸ਼ ਪੂਰੀਆਂ ਦਿੰਦੇ ਆ। ਇਹ ਲੈਣ ਦਾ ਕਾਰਨ ਇਹ ਹੈ ਕਿ ਕਈ ਵਾਰੀ ਆਪਾਂ ਜੋ ਟਰੈਕਿੰਗ ਕਰਦੇ ਹਾਂ, ਸਲੀਪਿੰਗ ਬੈਗ ਦੇ ਵਿੱਚ ਪੈਰ ਠੰਡੇ ਰਹਿੰਦੇ ਆ। ਜੇ ਆਪਾਂ ਇਹਨੂੰ ਪਾ ਕੇ ਰੱਖਾਂਗੇ ਤੇ ਆਪਣੇ ਪੈਰ ਗਰਮ ਰਹਿਣਗੇ ਤੇ ਨੀਂਦ ਵਧੀਆ ਆ ਜਾਊਗੀ। ਤੇ ਇਹੋ ਚੀਜ਼ ਮੈਂ ਭਾਲ ਰਿਹਾ ਸੀ ਜਿਹੜੀ ਮੈਨੂੰ ਇੱਥੇ ਆ ਕੇ ਮਿਲ ਗਈ। ਚੱਲ ਨਾਲ ਬਾਈ ਦਾ ਵੀ ਧੰਨਵਾਦ ਤੇਰਾ।
ਗ੍ਰੀਨ ਟੀ ਲਈ।
हाँ, ऊपर होता ठंडा।
ਕਿਵੇਂ?
ये तो डाउन में है वहाँ अभी तो ना।
अब अभी तो डाउन तो ऊपर जाएगा।
बहुत डाउन है।
हाँ।
ये जो ऊपर है ये बहुत ऊंचा है।
नगारू।
देखने में नजदीक है।
हाँ।
पर लेकिन बहुत ऊंचा है।
ऊंचा है sar pas.
हाँ, नगारू।
नगारू ऊंचा है।
Sar pas और ऊंचा है।
सर वो तो बस स्टे करते नहीं, वो आगे ले, नीचे ले जाते हैं।
और ऊंचा भी है।
वो तो sar pas तो।
कल नगारू तो ये भी ऊंचा ही है।
ਨਗਾਰੂ ਵੀ ਉੱਚਾ ਹੈ।
ऊंचा।
ਹੂੰ ਪੈਂਤੀ ਸੌ ਮੀਟਰ ਤੇ ਆਉਣਾ ਇਸ ਟਾਈਮ ਆਪਾਂ।
यहाँ से ऊपर तो थोड़ा से ऊपर है, पेड़ भी है थोड़ा जैसे से थोड़ा सा उससे ऊपर पेड़ भी नहीं है, कोई पेड़ नहीं।
ਟਰੀ ਲਾਈਨ ਖਤਮ, ਬਸ ਇਸ ਤੋਂ ਸੌ ਮੀਟਰ ਬਾਅਦ ਟਰੀ ਲਾਈਨ ਖਤਮ ਹੋ ਜਾਣੀ ਕਹਿੰਦੇ, ਉਹ ਟਰੀ ਲਾਈਨ ਜਮਾਂ ਹੀ ਖਤਮ ਹੋ ਜਾਣੀ ਆ।
बाद में कोई पेड़ नहीं ऊपर।
ਹਾਂ, ਪੇੜ ਨਹੀਂ ਮਿਲੇਗਾ।
कोई नहीं।
ਹੁਣ ਪੈਂਤੀ ਸੌ ਤੇ ਬੈਠੇ ਆ ਕੱਲ।
कुछ है ही नहीं ऊपर।
ਹੈ ਹੀ ਨਹੀਂ।
पेड़ ही नहीं है।
पेड़ ही नहीं।
इतनी शक्ति होती है ठंड के ऊपर।
ਕੀ ਬਾਤ ਹੈ।
ना होती है ना भाई, क्या।
ਹੁਣ ਮੈਂ ਕੀ ਸਿੱਟਣਾ ਹੁਣ? ਯੈਲੋ।
येलो येलो चलना है आपको।
ਯੈਲੋ ਨਾ ਹੋਇਆ ਫਿਰ?
तो उठाइए फिर, और क्या ऑप्शन यहाँ हमेशा है, परमानेंट ऑप्शन रहेगा यहाँ पे।
ਇੱਕ ਪੱਤਾ।
एक पत्ता, दो उठाना।
ਚਲੋ ਜੀ, ਲੀਡਰ ਸਾਹਿਬ ਮਿਲ ਗਏ ਪਹਿਲਾਂ ਹੀ ਤੇ ਰਾਤ ਹੋ ਗਈ ਆ ਤੇ ਇੱਧਰ ਲੱਗਾ ਹੋਇਆ ਆਪਣਾ ਡਿਨਰ। ਤੇ ਅੱਜ ਹੈਗਾ ਭੜਥਾ, ਦਾਲ, ਰੋਟੀ ਤੇ ਪਾਪੜ। ਚਾਵਲ ਵੀ ਹੈਗਾ, ਚਾਵਲ ਨਹੀਂ ਆਪਾਂ ਲਿੱਤੇ। ਤੇ ਨਾ ਮਿੱਠੇ 'ਚ ਫਿਰਨੀ ਹੈ, ਕੀ ਬਾਤ ਹੈ।
ਫਿਰਨੀ।
ਚਲੋ ਖਾਂਦੇ ਆ, ਕਰਦੇ ਆ ਇੰਜੋਏ ਡਿਨਰ।
ਫੇਸਬੁੱਕ ਲਾ
ਕੀ?
ਫੇਸਬੁੱਕ ਲਾ ਤੇਰਾ ਕੁੱਤਾ।
ਇੱਥੇ ਆਏ ਸੀ ਆਪਾਂ ਵਾਕ ਕਰਦੇ ਕਰਦੇ ਨਾ, ਉੱਪਰ ਇੱਕ ਟੈਂਟ ਲੱਗਾ ਸੀ ਆ, ਦੇਖਣ ਆਏ ਤੇ ਇਹਨਾਂ ਨੇ ਲਾਈ ਹੋਈ ਹੈ ਇਹ। ਇਹਨੂੰ ਕੀ ਕਹਿੰਦੇ ਸੀ ਇਹ?
ਤੰਦੂਰ।
तंदूर नहीं होता, कोई नाम होता है इसका?
तंदूरी।
तंदूरी कहते हो आप?
हाँ, तंदूरी बोलते।
लेह वाली साइड कुछ और कहते हैं इसको।
लोकल में बोलते हैं।
बुखारी, बुखारी, बुखारी बोलते हैं इसको।
बुखारी ना बोलते।
बुखारी।
ऐसे चूल्हा है ना ये जैसे।
ये चूल्हा टाइप है ना, बुखारी नहीं है।
हाँ, नहीं।
बुखारी और होती है।
ये
किन्नौर में चलती है बुखारी।
ਕਿੰਨੌਰ में चलती है तो लद्दाख ਚ ਵੀ चलती है।
हाँ, लद्दाख में भी चलती।
नहीं, हमारे नहीं बुखारी बोलते हैं।
इसको चूल्हा बोलते हैं ਤੁਸੀਂ?
हाँ, तंदूरी बोलते हैं हम, तंदूरी।
ਤੰ- ਤੰਦੂਰ ਬੋਲਦੇ ਆ।
हाँ, तंदूर बोलते हैं।
ਤੰਦੂਰ ਬੋਲਦੇ ਤੇ ਆ ਪਾਈਪ ਤੁਸੀਂ ਬਾਹਰ ਕੱਢੀ ਬਸ ਧੂਏ ਵਾਸਤੇ।
हाँ।
ਠੀਕ ਆ, ਹੁਣ ਰੋਟੀ ਰੋਟੀ ਇੱਥੇ ਬਣਾ ਲੈਣੇ ਸਾਰਾ ਕੁਝ।
हाँ।
ਪਰ ਨ- ਹੈ ਚੀਜ਼ ਬੁਖਾਰੀ ਹੈ, ਪਰ ਤੁਸੀਂ ਨਾਮ ਚੁੱਲ੍ਹੇ ਤੇ ਲਿੱਤਾ ਹੋਇਆ।
हाँ, चूल्हा ही है ना, हाँ।
ਹੈ।
अलग अलग नाम है ना जैसे।
ਓਕੇ ਓਕੇ, ਨਹੀਂ ਵਧੀਆ ਲੱਗਿਆ ਬਾਈ।
नहीं नहीं, जैसे कुल्लू डिस्ट्रिक्ट में ना थोड़ा अलग जैसे, हाँ।
हाँ, हाँ। ਠੀਕ ਹੈ ਬਾਈ।
है तो हम जैसे कुल्लू डिस्ट्रिक्ट में, लेकिन हम हम तंदूर बोलते हैं इसको ज्यादा।
ਤੰਦੂਰ ਬੋਲਦੇ ਆ, ਚਲੋ।
ਇਹ ਨਵੀਂ ਗੱਲ ਹੋ ਗਈ ਕਿ ਕਿੰਨੌਰ ਵਾਲੀ ਸਾਈਡ ਤੇ, ਲਦਾਖ ਵਾਲੀ ਸਾਈਡ ਤੇ ਬੁਖਾਰੀ ਹੈ, ਤੁਹਾਡੇ ਵਾਲੀ ਸਾਈਡ ਤੇ ਤੰਦੂਰੀ ਕਹਿੰਦੇ ਇਹਨੂੰ।
उसका डिजाइन भी तो और ही होता है।
नहीं, डिजाइन ऐसे ही होता थोड़ा सा, वो बड़ा होता थोड़ा इससे।
हाँ, वो तो है ना।
थोड़ा सा बड़ा होता है।
लेकिन हम तंदूरी बोलते हैं। जैसे साइज में मिलेगा, छोटा भी मिलेगा, बड़ा भी मिलेगा, वो है अपनी हाँ।
ओके, ठीक है, ठीक।
जैसे हाँ, बनाने के ऊपर है।
ਠੀਕ ਹੈ, ਚਲੋ।
बड़ा भी लगा सकते हैं, ऊपर तक भी लगा सकते हैं।
ਠੀਕ ਹੈ, ਚਲੋ ਸਤਿ ਸ੍ਰੀ ਅਕਾਲ ਜੀ, ਵਧੀਆ ਲੱਗਿਆ ਮਿਲ ਕੇ ਤੁਹਾਨੂੰ। ਬਾਏ।
ਠੀਕ।
ਹੁਣ ਆਪਾਂ ਬੈਠੇ ਹਾਂ ਟੈਂਟ ਦੇ ਵਿੱਚ ਤੇ ਰਾਤ ਦੇ ਹੋ ਚੁੱਕੇ ਆ ਸਾਢੇ ਅੱਠ, ਸਾਢੇ ਅੱਠ ਹੋ ਗਿਆ ਟਾਈਮ?
हाँ।
ਸਾਢੇ ਅੱਠ ਹੋ ਗਿਆ ਤੇ ਹੁਣ ਆਪਾਂ ਸੌਣ ਲੱਗੇ ਆ। ਤੇ ਡਿਨਰ ਵਗੈਰਾ ਆਪਾਂ ਕਰ ਲਿਆ ਸੀਗਾ ਤੇ ਮਾੜਾ ਹੀ ਵੋਕ ਕਰਨ ਗਏ ਸੀ, ਉੱਤੇ ਜਾ ਕੇ ਦੇਖਿਆ ਕਿ ਬੰਦੇ ਕੁੱਕਰ ਦੀਆਂ ਸੀਟੀਆਂ ਲਗਾ ਰਹੇ ਸੀ ਤੇ ਮੈਂ ਜਾ ਕੇ ਸੀਟੀਆਂ ਲਗਾ ਰਿਹਾ ਤਾਂ ਆਪਾਂ ਜਾ ਕੇ ਗੱਲ ਹੀ ਕਰ ਲਈ ਕੀ ਕਰ ਰਹੇ ਆ। ਤੇ ਅੰਦਰ ਗਏ ਤਾਂ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਉਹ ਤੰਦੂਰ ਲਾਈ ਬੈਠੇ ਸੀ। ਵੈਸੇ ਤਾਂ ਅਸੀਂ ਆਪਾਂ ਬੁਖਾਰੀ ਕਹਿੰਦੇ ਆ ਜਿਵੇਂ ਦੱਸਿਆ, ਤੇ ਉਹ ਤੰਦੂਰ ਕਹਿੰਦੇ ਆ। ਤੇ ਸਵੇਰ ਦੀ ਆਪਣਾ ਜਿੱਥੇ ਰੁਕੇ ਹੋਏ ਆ, ਉਹ ਆਪਾਂ ਮਿੰਤਾ 'ਚ ਰੁਕੇ ਹੋਏ ਆ ਤੇ ਸਵੇਰ ਉੱਥੋਂ ਦਿਖਾਵਾਂਗੇ ਕਿਹੜਾ ਟੈਂਟ ਆਪਣਾ ਤੇ ਕੈਂਪ ਸਾਈਟ ਪ੍ਰੋਪਰ ਦਿਖਾਵਾਂਗੇ ਤੁਹਾਨੂੰ ਉੱਥੋਂ ਦੀ। ਤੇ ਅੱਜ ਦੀ ਵੀਡੀਓ ਇੱਥੋਂ ਤੱਕ ਹੈ। ਜੇਕਰ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੇਂ ਸਫ਼ਰ ਨਾਲ। ਅੱਜ ਲਈ ਬਾਏ।